ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ, ਕੀ ਹਾਲ ਚਾਲ ਦੋਸਤੋ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਸਾਰੀ ਦੁਨੀਆ ਨੇ ਨਾ ਦੋ ਹਜ਼ਾਰ ਪੰਜੀ ਜਦੋਂ ਸਾਲ ਚੜ੍ਹਿਆ ਸੀ ਨਾ, ਬੜਾ welcome ਕੀਤਾ ਸੀ, ਬੜੀਆਂ ਖੁਸ਼ੀਆਂ ਮਨਾਈਆਂ ਸੀ, ਪਟਾਕੇ ਚਲਾਏ ਸੀ, ਪਾਰਟੀਆਂ ਹੋਈਆਂ, ਦਾਰੂ ਚੱਲੀ, ਯਾਨੀ ਕਿ ਹਰ ਤਰ੍ਹਾਂ ਦੀ ਖੁਸ਼ੀ ਮਨਾਈ ਵੀ ਸਾਲ ਬੜਾ ਵਧੀਆ ਚੜ੍ਹੇਗਾ ਦੋ ਹਜ਼ਾਰ ਪੰਜੀ। ਉਹ ਐਸਾ ਸਾਲ ਚੜ੍ਹਿਆ, ਉਹਨੇ ਜਨਵਰੀ 'ਚ ਤੁਹਾਨੂੰ ਸਾਰੇ ਜ਼ੋਰ ਵਿਖਾਤੇ ਵੇ। ਕਿਤੇ ਅੱਗਾਂ ਲੱਗਣੀਆਂ ਸ਼ੁਰੂ ਹੋ ਗਈਆਂ, ਕੋਈ ਪ੍ਰਾਈਮ ਮਿਨਿਸਟਰ ਅਸਤੀਫਾ ਦੇ ਗਿਆ, ਅਸਤੀਫਾ ਦੇ ਗਿਆ, ਰਿਜ਼ਾਈਨ ਕਰ ਗਿਆ, ਇਮੀਗ੍ਰੇਸ਼ਨ ਸੰਭਾਲੀ ਨਹੀਂ ਜਾ ਰਹੀ, ਯਾਨੀ ਕਿ ਹਰ ਪਾਸੇ ਸਮੱਸਿਆ ਖੜ੍ਹੀ ਹੋਈ ਜਾ ਰਹੀ ਹੈ। ਅਤੇ ਜਿਹੜੇ ਲੋਕਾਂ ਨੇ ਸੋਚਿਆ ਸੀ ਨਾ ਵੀ ਦੋ ਹਜ਼ਾਰ ਪੰਜੀ 'ਚ ਜਾ ਕੇ ਵਿਦੇਸ਼ਾਂ 'ਚ ਉਡਾਰੀਆਂ ਮਾਰਾਂਗੇ ਅਤੇ ਚਾਰ ਪੈਸੇ ਕਮਾਵਾਂਗੇ, ਦੋਸਤੋ ਹਾਲੇ ਕੋਈ ਹਾਲਾਤ ਚੰਗੇ ਨਹੀਂ ਜਾਪਦੇ ਵੀ ਵਿਦੇਸ਼ਾਂ 'ਚ ਜਾ ਕੇ ਤੁਸੀਂ ਸੈੱਟ ਹੋ ਜਾਓ, ਕਿਉਂਕਿ ਡੇ ਬਾਈ ਡੇ ਖਰਾਬ ਹੀ ਜਾ ਰਹੇ ਵੇ। ਇਹ ਦੇਖ ਲਓ ਸਪੇਨ ਦਾ ਹਾਲ ਹੈਗਾ ਜੀ, ਇੱਥੇ ਇੰਨਾ ਰਸ਼ ਹੁੰਦਾ ਗਰਮੀਆਂ 'ਚ, ਬੀਚ 'ਤੇ ਲੋਕ ਜਾਂਦੇ ਵੇ, ਜਿਨ੍ਹਾਂ ਨੂੰ ਮੇਨ ਕਮਾਈ ਹੁੰਦੀ, ਰੈਸਟੋਰੈਂਟ ਜਿਨ੍ਹਾਂ ਖੋਲ੍ਹੇ ਵੇ, ਕਾਰੋਬਾਰ ਕੀਤੇ ਵੇ। ਅਤੇ ਆਹ ਤੁਸੀਂ ਦੇਖ ਲਓ ਬੀਚ ਦਾ ਹਾਲ, ਇੱਥੇ ਉੱਲੂ ਬੋਲਦੇ ਪਏ ਜੇ, ਇੱਥੇ ਬੰਦਾ ਨਹੀਂ, ਬੰਦੇ ਯਾਦ ਨਹੀਂ। ਸਪੇਨ 'ਚ ਦੋ ਤਿੰਨ ਮਹੀਨੇ ਤਾਂ ਬੰਦੇ ਨੂੰ ਪੱਲਿਓਂ ਹੀ ਖਾਣਾ ਪੈਂਦਾ ਜੇ। ਜਿਹੜੇ ਵੱਡੇ ਵੱਡੇ ਰੈਸਟੋਰੈਂਟ ਅਤੇ ਹੋਟਲ ਨੇ ਨਾ, ਉਹ ਵੀ ਬੰਦ ਕਰ ਦਿੰਦੇ ਵੇ, ਜਿਨ੍ਹਾਂ ਦਾ ਮੇਨ ਬੀਚ ਦੇ ਲਾਗੇ ਜਾ ਕੇ ਵਾਹ ਪੈਂਦਾ ਹੈਗਾ। ਹਾਂ, ਜਿਨ੍ਹਾਂ ਦਾ ਸਿਟੀ ਸੈਂਟਰ ਜਾਂ ਹੋਰ ਇਲਾਕਿਆਂ 'ਚ ਜਿੱਥੇ ਟੂਰਿਸਟ ਆਉਂਦਾ, ਉਹ ਚੱਲਦਾ ਰਹਿੰਦਾ, ਲੇਕਿਨ ਬੀਚ ਵਾਲਿਆਂ ਦੇ ਆਪਣੀ ਕਮਾਈ ਪੂਰੀ ਕਰ ਲਈ ਹੁੰਦੀ ਹੈ ਸੱਤਾਂ ਅੱਠਾਂ ਮਹੀਨਿਆਂ ਸੀਜ਼ਨ 'ਚ, ਅਤੇ ਦੋ ਮਹੀਨੇ ਜਿਵੇਂ ਕਹਿੰਦੇ ਨਾ ਮੱਖੀਆਂ ਮਾਰਨੀਆਂ ਹੁੰਦੀਆਂ, ਉਹ ਚੀਜ਼ਾਂ ਵੀ ਖਰਚਾ ਪਾਣੀ ਮਾੜਾ ਮੋਟਾ ਕਹਿੰਦੇ ਚੱਲਦਾ ਰਹੇ। ਅਤੇ ਜਿਹੜੇ ਇੱਥੇ ਕਾਰੀਗਰ ਕੰਮ ਕਰਦੇ ਵੇ, ਉਹਨਾਂ ਵਾਸਤੇ ਵੀ ਦੋ ਕੁ ਮਹੀਨੇ ਮੁਸ਼ਕਿਲ ਹੋ ਜਾਂਦੀ ਹੈ। ਖੈਰ ਥੋੜ੍ਹੀ ਬਹੁਤ ਹੈਲਪ ਤਾਂ ਮਿਲ ਜਾਂਦੀ ਉਹਨਾਂ ਨੂੰ, ਬਾਕੀ ਆਮ ਮੇਨ ਕਮਾਈ ਨਹੀਂ ਹੁੰਦੀ। ਇਹ ਹੈਗਾ ਜੀ ਸਿਟੀ ਸੈਂਟਰ ਵਲੈਂਸੀਆ ਦਾ, ਵਧੀਆ ਸ਼ਹਿਰ ਹੈਗਾ ਜੀ ਵਲੈਂਸੀਆ ਸਪੇਨ ਦਾ। ਇੱਥੇ ਥੋੜ੍ਹੀ ਰੌਣਕ ਹੁੰਦੀ ਹੈ। ਬਾਕੀ ਬੀਚ 'ਤੇ ਮੈਂ ਕੱਲ੍ਹ ਗਿਆ ਸੀ, ਉੱਥੇ ਤਾਂ ਬਿਲਕੁਲ ਉਜਾੜ ਪਈ ਹੋਈ ਹੈ, ਕੋਈ ਬੰਦਾ ਨਹੀਂ, ਬੰਦੇ ਜ਼ਿਆਦਾ ਨਹੀਂ ਨਜ਼ਰ ਆਉਂਦੀ। ਹਾਂ, ਜਿਹੜੇ ਲੋਕ ਬਿਲਕੁਲ ਵਿਹਲੇ ਵੇ ਜਾਂ ਤੁਰੇ ਫਿਰਨ ਵਾਲੇ ਬੰਦੇ, ਉਹ ਥੋੜ੍ਹੇ ਆ ਜਾਂਦੇ ਵੇ, ਚਲੋ ਜੀ ਰੌਣਕ ਮੇਲਾ ਵੇਖਣ। ਬਾਕੀ ਕਾਰੋਬਾਰ ਦੀ ਪੋਜੀਸ਼ਨ ਉੱਥੇ ਖਰਾਬ ਹੈਗੀ ਜੇ। ਜਦੋਂ ਬੀਚ 'ਤੇ ਰਸ਼ ਹੁੰਦਾ ਨਾ ਸੀਜ਼ਨ 'ਚ, ਉਦੋਂ ਲੋਕ ਪੈਸੇ ਕਮਾਉਂਦੇ ਵੇ ਚੰਗੇ, ਕਿਉਂਕਿ ਬਹੁਤ ਰਸ਼ ਹੁੰਦਾ, ਟੂਰਿਸਟ ਬਹੁਤ ਜ਼ਿਆਦਾ ਆਉਂਦਾ। ਲੇਕਿਨ ਅੱਜ ਕੱਲ੍ਹ ਉਸ ਭੁਲੇਖੇ ਨਾ ਕਿਤੇ ਆ ਜਾਣਾ ਵੀ ਸਪੇਨ 'ਚ ਜਾਂਦੇ ਤੁਹਾਨੂੰ ਕਾਰੋਬਾਰ ਮਿਲ ਜਾਏਗਾ ਜੀ। ਹਾਲੇ ਦੋ ਤਿੰਨ ਮਹੀਨੇ ਦੋਸਤੋ ਠਹਿਰ ਜਾਓ, ਨਾਲੇ ਨਵੇਂ ਸਾਲ ਦਾ ਵੇਖ ਲਓ ਕੀ ਤੁਹਾਨੂੰ ਜ਼ੋਰ ਵਿਖਾਉਂਦਾ ਪਿਆ ਅਤੇ ਕੀ ਦਿਖਾਏਗਾ ਅੱਗੇ। ਜਦੋਂ ਹਾਲਾਤ ਥੋੜ੍ਹੇ ਠੀਕ ਹੋਣਗੇ ਨਾ, ਫਿਰ ਰਿਸਕ ਲੈਣਾ, ਪੈਸੇ ਸੇਵ ਕਰਨੇ ਦੋਸਤੋ ਕਰ ਲਓ, ਮੁੜ ਕੇ ਪੈਸੇ ਕਵਰ ਨਹੀਂ ਹੋਣੇ ਇੱਕ ਵਾਰੀ ਖਰਚ ਹੋ ਗਏ ਤੇ। ਅਤੇ ਵਿਦੇਸ਼ਾਂ ਦੇ ਹਾਲ ਇੰਨੇ ਚੰਗੇ ਨਹੀਂ ਜੇ ਜਾ ਰਹੇ ਫਿਲਹਾਲ ਤਾਂ। ਅਜੇ ਜਿਹੜਾ ਸੋਚਿਆ ਸੀ ਨਾ ਵੀ ਇਮੀਗ੍ਰੇਸ਼ਨ ਵਾਸਤੇ ਚੰਗਾ ਹੋਏਗਾ, ਉਹ ਮਾੜਾ ਹੀ ਆ ਰਿਹਾ ਜੇ। ਅੱਗੋਂ ਤੁਹਾਡੀ ਦੋਸਤੋ ਆਪਣੀ ਮਰਜ਼ੀ ਜੇ। Thank you very much ਤੁਹਾਡਾ ਸਭ ਦਾ।